ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਮੁਸਲਮਾਨ ਫਕੀਰ ਨੂੰ ਕਿਵੇਂ ਤਾਰਿਆ? ਸ਼ਾਂਤੀ ਦੀ ਭਾਲ ਵਿੱਚ ਭਟਕ ਰਹੇ ਸੈਯਦ ਜਾਨੀ ਸ਼ਾਹ ਨੂੰ ਖਵਾਜਾ ਰੌਸ਼ਨ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਲਈ ਆਖਿਆ। ਜਾਨੀ ਸ਼ਾਹ ਤੁਰਦਾ ਤੁਰਦਾ ਗੁਰੂ ਜੀ ਦੇ ਦਰ ਤੇ ਪਹੁੰਚਿਆ ਤੇ ਉੱਚੀ ਉੱਚੀ ਪੁਕਾਰਨ ਲੱਗਾ, ਜਾਨੀ ਕੋ ਜਾਨੀ ਮਿਲਾ ਦੋ। ਉਹ ਸਾਰਾ ਦਿਨ ਇਹੀ ਰਟਦਾ ਰਿਹਾ, ਪਰ ਗੁਰੂ ਸਾਹਿਬ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਪਰ ਜਾਨੀ ਸ਼ਾਹ ਨੂੰ ਖਵਾਜਾ ਰੌਸ਼ਨ ਨੇ ਸਬਰ ਦਾ ਸ਼ਬਦ ਪੜ੍ਹਾ ਕੇ ਭੇਜਿਆ ਸੀ। ਗੁਰੂ ਜੀ ਨੇ ਉਸ ਦੀ ਪਰਵਾਹ ਨਾ ਕਰਦਿਆਂ ਉਹਦੇ ਸਾਹਮਣੇ ਇੱਟਾਂ ਖੜੀਆਂ ਕਰਵਾ ਦਿੱਤੀਆਂ। ਜਦ ਪਰਦਾ ਹੋਣ ਪਿੱਛੋਂ ਵੀ ਉਹ ਬੋਲਣੋਂ ਨਾ ਹਟਿਆ ਤਾਂ ਗੁਰੂ ਜੀ ਨੇ ਇੱਕ ਰੁਪਈਆਂ ਦੀ ਥੈਲੀ ਭੇਜੀ। ਇਹ ਵੇਖ ਕੇ ਉਹ ਹੋਰ ਉੱਚੀ ਪੁਕਾਰ ਉੱਠਿਆ, ਜਾਨੀ ਕੋ ਜਾਨੀ ਮਿਲਾ ਦੋ। ਜਦ ਉਸਨੇ ਰੁਪਈਆਂ ਦੀ ਥੈਲੀ ਵੀ ਨਾ ਲਈ ਤਾਂ ਗੁਰੂ ਜੀ ਨੇ ਸਿੱਖ ਰਾਹੀਂ ਸੁਨੇਹਾ ਭੇਜਿਆ, ਜੇ ਬਾਹਲੀ ਛੇਤੀ ਏ ਤਾਂ ਦਰਿਆ ਵਿੱਚ ਛਾਲ ਮਾਰ ਦੇ। ਇਹ ਸੁਣਦੇ ਸਾਰ ਜਾਨੀ ਦਰਿਆ ਵੱਲ ਭੱਜ ਉੱਠਿਆ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਪਿੱਛੇ ਸਿੱਖਾਂ ਨੇ ਵੀ ਛਾਲਾਂ ਮਾਰ ਦਿੱਤੀਆਂ ਤੇ ਉਹਨੂੰ ਗੁਰੂ ਜੀ ਸਾਹਮਣੇ ਪੇਸ਼ ਕੀਤਾ। ਗੁਰੂ ਜੀ ਉੱਠੇ ਤੇ ਜਾਨੀ ਸ਼ਾਹ ਨੂੰ ਆਪਦੇ ਸੀਨੇ ਨਾਲ ਲਾ ਲਿਆ ਤੇ ਨਾਮਦਾਨ ਦੀ ਬਖਸ਼ਿਸ਼ ਕੀਤੀ। ਗੁਰੂ ਜੀ ਦਾ ਹੱਥ ਲੱਗਣ ਨਾਲ ਹੀ ਜਾਨੀ ਦਾ ਮਨ ਸ਼ਾਂਤ ਹੋ ਗਿਆ।